ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋਂ ਭਗਤ ਕਬੀਰ ਜੀ, ਸਭ ਕੋਈ ਚਲਨ ਕਹਤ ਹੈ ਊਹਾਂ, ਸਭ ਕੋਈ ਚਲਨ ਕਹਤ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਹੁਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨ ਪਰਲ ਪਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਕਹਿ ਕਮੀਰ ਅਬ ਕਹੀਐ ਕਾਹੇ, ਕਹਿ ਕਬ ਕਹਿ ਕਬੀ ਕਮੀਰ, ਕਹਿ ਕਮੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ, ਸਾਧ ਸੰਗਤ ਬੈਕੁੰਠੇ ਆਹੇ। ਸਭ ਕੋਈ ਚਲਤ ਕਹਤ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਸਾਰੇ ਸਰੋਤਿਆਂ ਦਾ ਮੇਰੇ YouTube channel ਤੇ ਸਵਾਗਤ ਹੈ ਜੀ। Thanks for watching and supporting me. We are not there yet, but still we gonna get there. ਚਲਦੇ ਹੋਏ ਸੰਦਰਭ ਦੇ ਵਿੱਚ ਮੌਜੂਦਾ ਸ਼ਬਦ ਸਭ ਕੋਈ ਚਲਨ ਕਹਤ ਹੈ ਊਹਾਂ। ਕਈ ਵਾਰੀ ਪੰਕਚੁਏਟ ਕਰਕੇ ਤਰੰਨੁਮ ਚ ਜਾਂ ਗਾਣ ਦੇ ਵਿੱਚ ਔਖਿਆਈ ਹੁੰਦੀ ਹੈ, ਬਟ ਜੇ ਮਾਲਕ ਦੀ ਰਹਿਮਤ ਹੋਵੇ ਤੇ ਕੋਸ਼ਿਸ਼ ਹੋਈਏ ਤੇ ਹੋ ਵੀ ਜਾਂਦੀ ਹੈ। ਇਹਨੂੰ ਆਪਾਂ ਇਦਾਂ ਨਹੀਂ ਪੜ੍ਹ ਸਕਦੇ, ਸਭ ਕੋਈ ਚਲਨ ਕਹਤ ਹੈ ਉਹ। ਇਹਨੂੰ ਪੜ੍ਹਨਾ ਸਭ ਕੋਈ ਚਲਨ ਕਹਤ ਹੈ ਉਹ, ਨਾ ਜਾਣੋ ਬੈਕੁੰਠ ਹੈ ਕਹਾਂ। ਹਰ ਕੋਈ ਕਹਿੰਦਾ ਪਿਆ ਹੈ, ਸਾਨੂੰ ਬਚਪਨ ਤੋਂ ਹੀ ਇਹ ਇੰਡਿਊਸ ਕੀਤਾ ਗਿਆ ਹੈ ਨਰਕ ਤੇ ਸੁਰਗ। ਅਨਫੋਰਚੂਨੇਟਲੀ ਅਸੀਂ ਸਹਿਜ ਪਾਠ ਕੀਤਾ ਕੋਈ ਨਹੀਂ, ਜੇ ਕੀਤਾ ਏ ਤੇ ਉਹਨੂੰ ਸਮਝਿਆ ਕੋਈ ਨਹੀਂ, ਜੇ ਸਮਝਿਆ ਤੇ ਉਹਨੂੰ ਮਨਨ ਨਹੀਂ ਕੀਤਾ, ਤੇ ਜੇ ਮਨਨ ਕੀਤਾ ਤੇ ਉਹਨੂੰ ਅਮਲਾਇਆ ਨਹੀਂ। ਸੋ ਹੈਂਸ ਸਟੇਟਸ ਕੋ ਰਹਿ ਗਿਆ ਸਾਡਾ, ਜਿੱਥੋਂ ਚੱਲੇ ਸੀ ਉੱਥੇ ਹੀ ਪਹੁੰਚੇ ਹੋਏ। ਸਾਰੇ ਕਹਿੰਦੇ ਨੇ ਕਿ ਉੱਥੇ ਜਾਣਾ। ਬੈਕੁੰਠ ਕਿੱਥੇ ਹੈ ਜੀ? ਪਿਤਰਲੋਕ ਕਿੱਥੇ ਹੈ ਜੀ? ਸਾਰਾ ਦਰਗਾਹ ਕਿੱਥੇ ਹੈ ਜੀ? ਜਦੋਂ ਕਿ ਅਸੀਂ ਜਦੋਂ ਜਹਾਜ਼ਾਂ ਦਾ ਸਫ਼ਰ ਕਰਦੇ ਹਾਂ, ਚਾਰ ਚਾਰ ਬੱਦਲਾਂ ਦੇ ਲੇਅਰ, ਯਾਨੀ ਕਿ ਚਾਰ ਚਾਰ ਅਸਮਾਨ ਪਾਰ ਕਰ ਲੈਂਦੇ ਹਾਂ, ਕਿਧਰੇ ਨਜ਼ਰ ਤੇ ਆਇਆ ਨਹੀਂ ਹਾਲੇ ਤੱਕ। ਜਾਂ ਉਹ ਰੱਬ ਦੀ ਦਰਗਾਹ ਜਿਹੜਾ ਬੜਾ ਬੜੀ ਵੱਡੀ, ਉਹ ਤੇ ਕਾਰਪੋਰੇਟ ਹੋਏਗੀ, ਉੱਥੇ ਫਰਨੀਚਰ, ਕੰਮ ਕਰਨ ਵਾਲੇ, ਫਿਰ ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਧਰਮਰਾਜ ਦੀਆਂ, ਜਮਦੂਤ ਦੀਆਂ, ਕਿਧਰੇ ਨਜ਼ਰ ਹੀ ਨਹੀਂ ਆਉਂਦੀ। ਵਿੱਚੋਂ ਵਿੱਚੋਂ ਸਾਨੂੰ ਕਈ ਵਾਰ ਨੂੰ ਸਮਝ ਵੀ ਆ ਜਾਂਦੀ ਹੈ, ਪਰ ਅਸੀਂ ਕਹਿੰਦੇ ਛੱਡ ਪਰਾਂ। ਨਹੀਂ, ਅਸੀਂ ਗੁਰਬਾਣੀ ਬਣਨਾ ਏ ਸਚਿਆਰਤਾ ਦੇ ਰਾਹ ਤੇ ਤੁਰ ਕੇ, ਤੇ ਆਪ ਜਪੈ ਅਵਰਾਂ ਨਾਮ ਜਪਾਵੈ ਕਰਨਾ ਏ। ਹੁਣ ਸਾਰੇ ਕਹਿੰਦੇ ਨੇ ਕਿ ਉੱਥੇ ਜਾਣਾ ਹੈ।
ਭਾਵ ਬੈਕੁੰਠ 'ਚ ਜਾਣਾ, ਨਰਕ 'ਚ ਤੇ ਜਾ ਕੇ ਰਾਜੀ ਨਹੀਂ ਅਸੀਂ। ਤੇ ਪਰ ਪਤਾ ਕਿਸੇ ਨੂੰ ਵੀ ਨਹੀਂ ਹੈ ਬੈਕੁੰਠ ਹੈ ਕਿੱਥੇ। ਸਟਾਇਰਿਕਲ ਗੱਲ ਕਰ ਰਹੇ ਪਾਤਸ਼ਾਹ, ਚੋਬ ਲਾ ਕੇ। ਮੈਨੂੰ ਤੇ ਸਮਝ ਹੀ ਨਹੀਂ ਆਈ ਕਿ ਹੈ ਕਿੱਥੇ। ਏਦਾਂ ਲੁੱਕ ਐਟ the expression, ਵੀ ਸਾਰੇ ਕਹੀ ਜਾਂਦੇ ਨੇ ਉੱਥੇ ਜਾਣਾ ਉੱਥੇ ਜਾਣਾ, ਪਤਾ ਨਹੀਂ ਯਾਰ ਕਿੱਥੇ ਜਾਣਾ, ਮੈਨੂੰ ਤੇ ਸਮਝ ਨਹੀਂ ਏਦਾਂ। ਫਿਰ ਆਪ ਆਪ ਕਾ ਮਰਮ ਨਾ ਜਾਣਿਆ ਜਾਣਾ, ਇਹ ਦੋ ਵਾਰੀ ਆਪ ਆਪ, ਯਾਨੀ ਕਿ ਮੈਂ ਆਪ ਦਾ ਭੇਦ ਤੇ ਜਾਣਿਆ ਨਹੀਂ, ਮਰਮ ਭੇਦ। ਮੈਂ ਕੀ ਕਰਦਾ, ਮੇਰੀ ਸੋਚ ਕਿੱਥੇ ਜਾਂਦੀ ਏ, ਮੇਰਾ ਕਰਮ ਕਿੱਥੇ ਹੈ, ਮੇਰਾ ਥਾਟ ਪ੍ਰੋਸੈਸ ਕੀ ਹੈ, ਮੈਨੂੰ ਇਹ ਤੇ ਪਤਾ ਕੋਈ ਨਹੀਂ। ਖਿਆਲ ਰਹੇ ਕਿ ਮੇਰੀ ਪਰਸਨੈਲਿਟੀ, ਗੁਰੂ ਨਾਨਕ ਸਾਰਿਆਂ ਤੋਂ ਵੱਡਾ ਸਾਈਕੈਟ੍ਰਿਸਟ ਹੈ। ਮੇਰੀ ਪਰਸਨੈਲਿਟੀ ਦੇ ਪਿੱਛੇ ਕੁਝ ਆਦਤਾਂ ਨੇ, ਕੁਝ ਆਦਤਾਂ ਦੇ ਪਿੱਛੇ ਕੁਝ ਖਿਆਲ, ਐਕਸ਼ਨ ਨੇ। ਐਕਸ਼ਨ ਨੂੰ ਬਾਰ-ਬਾਰ ਕੀਤਾ ਤੇ ਆਦਤ ਬਣੀ। ਐਕਸ਼ਨ ਦੇ ਪਿੱਛੇ ਇੱਕ ਖਿਆਲ ਹੈ। ਖਿਆਲ ਦਾ ਬਾਰ-ਬਾਰ ਆਣਾ ਐਕਸ਼ਨ ਕਰਦਾ ਏ, ਐਕਸ਼ਨ ਵਾਲੇ ਪਾਸੇ ਪ੍ਰੇਰਦਾ ਹੈ। ਐਕਸ਼ਨ ਬਾਰ-ਬਾਰ ਕਰਕੇ ਆਦਤ ਬਣਦੀ ਹੈ ਤੇ ਆਦਤ ਜਿਹੜੀ ਹੈ ਮੇਰੀ ਪਰਸਨੈਲਿਟੀ ਬਣ ਜਾਂਦੀ ਹੈ। ਇਹ ਗੱਲ ਦੀ ਤੇ ਮੈਨੂੰ ਸਮਝ ਹੀ ਕੋਈ ਨਹੀਂ ਕਿ ਮੈਂ ਕਿਹੜੀ ਐਕਸ਼ਨ ਬਾਰ-ਬਾਰ ਕੀਤਾ ਕਿ ਮੇਰੀ ਆਦਤ ਬਣ ਗਈ ਹੈ ਤੇ ਮੈਨੂੰ ਹੁਣ ਇਹ ਕਹਿਣਾ ਪੈਂਦਾ ਮੇਰੀ ਆਦਤ ਨਹੀਂ ਹੈ। ਮੈਂ ਕਹਿ ਤੇ ਦਿੰਨਾ ਮੇਰੀ ਆਦਤ ਨਹੀਂ, ਪਰ ਮੈਨੂੰ ਇਹ ਤੇ ਪਤਾ ਹੀ ਨਹੀਂ ਕਿ ਮੇਰੀ ਆਦਤ ਹੈ ਕਿਹੜੀ। I never took a pause and retrospect. I never try to introspect. ਕਹਿੰਦੇ ਆਪਣੇ ਆਪ ਦੀ ਤੇ ਸਮਝ ਕੋਈ। ਉਹ ਕਹਿੰਦਾ ਕਿ ਹਮ ਵਹਾਂ ਹੈ ਜਹਾਂ ਸੇ ਹਮਕੋ ਖੁਦ ਆਪਣੀ ਖਬਰ ਨਹੀਂ ਆਤੀ। ਆਪਣੇ ਆਪ ਦਾ ਤੇ ਪਤਾ ਕੋਈ ਨਹੀਂ ਤੇ ਗੱਲਾਂ ਬਾਤਨ ਹੀ ਬੈਕੁੰਠ ਬਖਾਨ। ਗੱਲਾਂ ਦੇ ਵਿੱਚ ਮੈਂ ਐ ਪੂਰਾ ਦ੍ਰਿਸ਼ ਚਿਤਰਨ ਕਰ ਦਿੰਦਾ ਵਾਂ, ਮੈਪ ਖਿੱਚ ਕੇ ਦੱਸ ਦਿੰਦਾ ਬੈਕੁੰਠ ਦਾ, ਬੈਕੁੰਠ ਹੈ ਕੀ।
ਫਿਰ ਮੈਨੂੰ I have to take a pause and think ਕਿ is that case with me? ਕੀ ਮੇਰੇ ਨਾਲ ਵੀ ਇਦਾਂ ਹੀ ਹੁੰਦਾ? ਜਬ ਲਗ ਮਨ ਬੈਕੁੰਠ ਕੀ ਆਸ। ਓਏ ਮੇਰਿਆ ਮਨਾ, ਖਿਆਲ ਕਰੀਂ ਪੁੱਤਰ ਓਏ, ਜਦੋਂ ਤੱਕ ਤੂੰ ਬੈਕੁੰਠ ਦੀ ਆਸ ਕਰੇਂਗਾ ਨਾ, ਅਸੀਂ ਬਾਰ-ਬਾਰ ਬੈਕੁੰਠ ਹੀ ਵਰਤੀ ਜਾ ਰਹੇ ਹਾਂ, ਸੁਰਗ ਵੀ ਹੈਗਾ ਸੇਮ। ਔਰ ਇਸ ਇਹ ਲਫ਼ਜ਼ ਬੈਕੁੰਠ ਲਫ਼ਜ਼ ਗੁਰਬਾਣੀ ਚ ਕਈ ਵਾਰੀ ਆਇਆ ਹੈ, ਗਾਲਿਬਨ ਤੀਹ ਚਾਲੀ ਵਾਰੀ ਤੇ ਮੈਨੂੰ ਧਿਆਨ ਹੈ। ਜਬ ਲਗ ਮਨ ਬੈਕੁੰਠ ਕੀ ਆਸ, ਮੇਰਿਆ ਮਨਾ ਜਦੋਂ ਤੱਕ ਤੂੰ ਉਮੀਦਵਾਰ ਹੈ ਕਿ ਤੂੰ ਬੈਕੁੰਠ ਜਾਣਾ ਹੈ ਜਾਂ ਮੈਨੂੰ ਮਿਲ ਜਾਣਾ ਹੈ, ਆਸ, ਡਿਜ਼ਾਇਰ, ਤਬ ਲਗ ਨਾਹੀ ਚਰਨ ਨਿਵਾਸ। ਖਿਆਲ ਕਰੀਂ, ਚਰਨ ਕੀ ਹੈ? ਅਸੀਂ ਬਾਰ-ਬਾਰ ਪੜ੍ਹਿਆ ਹੋਇਆ, ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼, ਗੁਰਬਾਣੀ, ਇਹ ਚਰਨ ਹੈ ਗੁਰੂ ਦੇ। ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਉ। ਮੇਰੇ ਅੰਦਰ ਜੇ ਸ਼ਬਦ ਦੀ ਤਾਂਘ ਹੋ ਗਈ, ਬਿੰਗੋ। ਪਰ ਜੇ ਮੇਰੀ ਉਸ ਤਾਂਘ ਤੋਂ ਬਗੈਰ ਜੇ ਕੁਝ ਵੀ, anything else other than the ਸ਼ਬਦ, ਦ ਨਾਮ, ਖਿਆਲ ਰਹੇ ਉਹੀ ਪਰਿਆਇਵਾਚੀ ਸਾਰੇ ਨਾਮ, ਸ਼ਬਦ, ਗੁਰੂ, ਗੁਰਬਾਣੀ, ਕਰਤਾਰ, ਹੁਕਮ, ਉਪਦੇਸ਼, ਉਹ ਸਾਰੇ ਪਰਿਆਇਵਾਚੀ ਇੱਕੋ ਹੀ ਨੇ, ਸਿਨੋਨਿਮਸ। ਜੇ ਮੈਂ ਉਹਨਾਂ ਨੂੰ ਛੱਡ ਕੇ ਤੇ ਬੈਕੁੰਠ ਇਜ਼ ਦੂਜਾ ਫॉर ਮੀ, ਇੱਕ ਵਿੱਚ ਸਾਰੇ ਉਹ ਨੇ, ਇੱਕ ਦੇ ਡੋਮੇਨ 'ਚ ਵਨਨੈਸ, ਆਈਨੈਸ ਅਦਰਨੈਸ ਦੇ ਵਿੱਚ ਇਹ ਸਾਰਾ ਕੁਝ ਹੈ। ਜੇ ਇੱਧਰ ਆਵਾਂਗਾ ਦੂਜਾ, ਤੇ ਦੂਜਾ ਭਾਉ ਨਾ ਦੇਈ ਲਿਵ ਲਾਗਨ।
ਖਿਆਲ ਰਹੇ, ਇਹਨੇ ਦੂਜਾ is my distracting source, ਮੈਨੂੰ ਮਿਲਨ ਨਹੀਂ ਦੇਗਾ। ਇਸ ਲਈ ਜੇ ਮੈਂ ਦੂਜੇ ਦੀ ਆ, ਇਹਦਾ ਮਤਲਬ ਬੈਕੁੰਠ ਦੂਜਾ ਹੀ। ਹਾਂ, ਪਾਤਸ਼ਾਹ ਕਹਿੰਦੇ ਨੇ, ਜਬ ਲਗ ਮਨ ਬੈਕੁੰਠ ਕੀ ਆਸ, ਜਦੋਂ ਤੱਕ ਤੂੰ ਦੂਜੇ ਦੀ ਆਸ ਕਰਦਾ ਵੇ, ਮਾਫ ਕਰਨਾ ਮੈਂ ਲਫ਼ਜ਼ ਵਰਤ ਰਿਹਾ, ਤਬ ਲਗ ਨਹੀਂ ਚਰਨ ਨਿਵਾਸ। Forget about it. ਫਿਰ ਤੇਰੀ ਸੋਚ ਬੇਕਾਰ ਹੈ। You cannot attain the oneness, the domain of oneness. You cannot get connected. ਫਿਰ ਕਹਿੰਦੇ ਚੱਲ ਸੋਚ ਹੀ ਲਈਏ ਕਿ ਉਹ ਬੈਕੁੰਠ ਜਿਹੜਾ ਕੋਈ ਸ਼ਹਿਰ ਹੋਏਗਾ, ਕੋਈ ਨਗਰ ਹੋਏਗਾ, ਕੋਈ ਉਹਦੇ ਦੁਆਲੇ ਦੀਵਾਰ ਹੋਏਗੀ, ਕੋਈ ਕਿਲ੍ਹਾ ਹੋਏਗਾ, ਕਿਲ੍ਹੇ ਦੇ ਦੁਆਲੇ ਖਾਈ ਪੱਟਦੇ ਸਨ ਪੁਰਾਣੇ ਜ਼ਮਾਨੇ 'ਚ ਨਾ, ਅਸੀਂ ਪੁਰਾਣਿਆਂ ਕਿਲ੍ਹਿਆਂ 'ਚ ਦੇਖਦੇ ਹਾਂ, ਕਿਉਂਕਿ ਜੇ ਦੁਸ਼ਮਣ ਆਵੇ ਤੇ ਉਹ ਸਿੱਧਾ ਦੀਵਾਰ ਤੱਕ ਨਾ ਪਹੁੰਚ ਸਕੇ, ਉਹਨੂੰ ਤੈਰ ਕੇ ਆਣਾ ਪਵੇ ਦੀਵਾਰ ਤੱਕ। ਖਾਈ ਹੁੰਦੀ, ਉਹਦੇ 'ਚ ਪਾਣੀ ਹੁੰਦਾ ਸੀ। ਤੇ ਉਹ ਇੱਕ ਸ਼ਬਦ ਵੀ ਹੈਗਾ, ਲੰਕਾ ਸਾ ਕੋਟ ਸਮੁੰਦ ਸੀ ਖਾਈ। ਫੇਰ ਖਾਈ ਕੋਟ ਨਾ ਪਰਲ ਪਗਾਰਾ, ਨਾ ਕਿਲੇ ਦੇ ਦੁਆਲੇ ਕੋਈ ਚੌੜੀ ਖਾਈ ਹੈਗੀ ਹੈ, ਜੇ ਇਹਨੂੰ ਕਿਲਾ ਮੰਨ ਲਵਾਂ ਤੇ ਜਿਹੜੀ ਉਹਦੀ ਰਾਖੀ ਲਈ ਹੁੰਦੀ ਹੈ, ਨਾ ਕੋਈ ਮੈਨੂੰ ਕਿਲਾ ਨਜ਼ਰ ਆਉਂਦਾ ਹੈ ਬੈਕੁੰਠ ਦਾ, ਨਾ ਕੋਈ ਮੈਨੂੰ ਸ਼ਹਿਰ ਨਜ਼ਰ ਆਉਂਦਾ ਹੈ ਪਰਲ। ਤੇ ਪਗਾਰ ਕਹਿੰਦੇ ਆ ਦੀਵਾਰ ਨੂੰ, ਸ਼ਹਿਰ ਦੇ ਦੁਆਲੇ ਦੀਵਾਰ ਖਿੱਚੀ ਜਾਂਦੀ ਸੀ ਜਾਂ ਗੇਟ ਕਹਿ ਲਓ, ਜਿਸ ਤਰ੍ਹਾਂ ਦਿੱਲੀ ਸ਼ਹਿਰ ਦੇ ਵਿੱਚ ਸਾਰੇ ਗੇਟਾਂ ਦੇ ਵਿੱਚ ਬੱਝਿਆ ਹੋਇਆ ਸੀ, ਚਾਰ ਪੰਜ ਗੇਟ ਸਨ, ਸ਼ਹਿਰ ਇੰਨਾ ਹੀ ਹੁੰਦਾ ਸੀ ਚਾਰੇ ਪਾਸੇ। ਸ਼ਹਿਰ ਰੱਖਿਆ ਦੇ ਲਈ ਇਦਾਂ ਕੀਤਾ ਜਾਂਦਾ ਸੀ, ਚੁਫੇਰਿਓਂ ਉਹਨੂੰ ਦੀਵਾਰ ਨਾਲ ਕੈਦ ਕਰ ਲਿੱਤਾ ਜਾਂਦਾ ਸੀ, ਉਸਾਰ ਕੇ, ਦੀਵਾਰ ਉਸਾਰ ਕੇ ਪ੍ਰੋਟੈਕਟ ਕਰ ਲਿਆ, ਸਿਕਿਉਰ ਕਰ ਲਿਆ, ਕੈਦ ਨਹੀਂ ਸਿਕਿਉਰ ਕਰ ਲਿਆ। ਸੋ ਨਾ ਕੋਈ ਕਿਲਾ ਏ, ਨਾ ਕੋਈ ਖਾਈ ਏ, ਨਾ ਦੀਵਾਰ ਹੈ, ਨਾ ਕੋਈ ਸ਼ਹਿਰ ਹੈ।
ਤੇ ਫਿਰ ਨਾ ਜਾਣੋ ਬੈਕੁੰਠ ਦੁਆਰਾ, ਨਾ ਮੈਨੂੰ ਕੋਈ ਗੇਟ ਵੀ ਨਹੀਂ ਨਜ਼ਰ ਆਉਂਦਾ। ਸਭ ਕੋਈ ਚਲਤ ਕਹਤ ਹੈ ਊਹਾਂ, ਕਹਿੰਦੇ ਸਾਰੇ ਜਾਣਾ, ਥਹੁ ਪਤਾ ਹੈ ਕੋਈ ਨਹੀਂ। ਕਹਿ ਕਮੀਰ, ਇੱਥੇ ਲਫ਼ਜ਼ ਕਮੀਰ ਆਇਆ ਹੈ। ਕਬੀਰ ਕਮੀਰ is the same. ਕਹਿ ਕਮੀਰ ਅਬ ਕਹੀਐ ਕਾਹੇ। ਇੱਕ ਹਾਹੇ ਨੂੰ ਸਿਹਾਰੀ ਲਾ ਕੇ ਉਚਾਰਨਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ। ਕਾਹ ਕਾਹ ਹੀ ਕਰਨਾ ਹੈ, ਕਿਉਂਕਿ ਖਿਆਲ ਰੱਖਣਾ ਹੈ ਕਿ ਲਾਂ ਦਾ ਉਚਾਰਨ ਨਾ ਹੋ ਜਾਏ। ਕਹਿ ਕਮੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆ। ਹੁਣ ਕੀ ਕਵਾਂ, ਇਹ ਲੋਕ ਸਮਝਦੇ ਨਹੀਂ। ਕਹੀਏ ਕਾਹੇ, ਕਿ ਕਿਹਨੂੰ ਕਵਾਂ ਮੈਂ ਜਾ ਕੇ, ਮੱਥਾ ਕਿਹਦੇ ਨਾਲ ਮਾਰਾਂ, ਕਿਹਨੂੰ ਸਮਝਾਵਾਂ ਕਿ ਭਾਈ ਬੈਕੁੰਠ ਉੱਥੇ ਨਹੀਂ ਜੇ, ਇੱਥੇ ਹੈ। ਸਾਧ ਸੰਗਤ ਬੈਕੁੰਠੇ ਆ। ਸਾਧ ਸੰਗਤ ਦੇ ਵਿੱਚ ਬੈਕੁੰਠ ਹੈ। ਤੇ ਸਾਧ ਸੰਗਤ ਕਿਹੜੀ? ਜਿੱਥੇ ਇੱਕੋ ਨਾਮ ਵਖਾਣੀਐ। ਸਤ ਸੰਗਤ ਮੈਂ ਹਰ ਉਸਤਤ ਹੈ। ਪਾਤਸ਼ਾਹ, ਪੰਜਵੇਂ ਪਾਤਸ਼ਾਹ ਦਾ ਇੱਕ ਸ਼ਬਦ ਹੈ ਬੈਕੁੰਠ ਨਗਰ ਡੈਫੀਨੇਸ਼ਨ। ਪਾਤਸ਼ਾਹ ਜੀ ਬੈਕੁੰਠ ਕਿਹੜਾ ਹੈ? ਇੱਕ ਤੇ ਹੋ ਗਿਆ ਸਾਧ ਸੰਗਤ ਬੈਕੁੰਠੇ ਆਏ। ਸਾਰਾ ਸ਼ਹਿਰ ਬੈਕੁੰਠ ਉਹ ਹੈ ਜਿੱਥੇ ਸੰਤ ਵਸਦਾ ਹੈ, ਜਿੱਥੇ ਸੰਤ ਜਨ। ਸੰਤ ਕੌਣ ਹੈ? ਗੁਰਬਾਣੀ ਚ ਸਤਿਗੁਰ, ਗੁਰੂ ਸੰਤ, ਗੁਰ ਦਰਸ਼ਨ ਸੰਤ ਪਿਆਰੇ ਜੀਓ, ਭਾਗ ਹੋਆ ਗੁਰ ਸੰਤ ਮਿਲਾਇਆ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਘੋਲੀ ਜੀਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਪ੍ਰਭ ਚਰਨ ਕਮਲ ਰਿੱਦ ਮਾਹਿ ਨਿਵਾਸਾ। ਜਦੋਂ ਸ਼ਬਦ ਜਿਹੜਾ ਹੈ ਹਿਰਦੇ ਦੇ ਵਿੱਚ, ਹਿਰਦੇ ਵਿੱਚ ਵਸ ਗਿਆ ਤੇ ਉਹ ਬੈਕੁੰਠ ਹੈ। ਸੁਣ ਓਏ, ਸੁਣ ਓਏ ਪਿਆਰਿਆ, ਓਏ ਮਨਾ, ਮਨ ਤਨ ਤੁਝ ਸੁਖ ਦਿਖਲਾਵਾਂ। ਆ ਮੈਂ ਤੇਰੇ ਮਨ ਨੂੰ ਤੇ ਤਨ ਨੂੰ ਸੁੱਖ ਦਾ ਦਰਸ਼ਨ ਕਰਾਵਾਂ।
ਸੁਖ ਮੀਨ ਆਤਮਕ ਆਨੰਦ, ਮਿਲਾਪ ਵਾਲਾ ਆਨੰਦ। ਹਾਂ, ਮੈਂ ਤੈਨੂੰ ਦਿਖਾਵਾਂ। ਹਰ ਅਨੇਕ ਬਿੰਜਨ ਤੁਝ ਭੋਗ ਭੁੰਚਾਵੋਂ। ਨਾਮ ਜਿਹੜਾ ਏ, ਬਾਣੀ ਅਸੀਂ ਖਾਣੀ ਸੀ ਨਾ, ਬਾਣੀ ਅਸੀਂ ਪੀਣੀ ਸੀ। ਜੇ ਕੋ ਖਾਵੈ ਜੇ ਕੋ ਭੁੰਚੈ। ਗੁਰ ਕੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਮੈਂ ਤੈਨੂੰ ਉਹ ਸਾਰੇ ਭੋਜਨ ਛਕਾਵਾਂ ਆਤਮਕ ਸੁੱਖ ਦੇਣ ਵਾਲੇ, ਖਿਆਲ ਰੂਪੀ, ਥਾਟ ਰੂਪੀ ਭੋਜਨ। ਇਹ ਸ਼ਬਦ ਅਸੀਂ ਕਦੀ ਡਿਟੇਲ ਦੇ ਵਿੱਚ ਵੀ ਲੈ ਸਕਦੇ ਹਾਂ ਕਿਸੇ ਹੋਰ ਵੇਲੇ, ਪਰ ਫॉर ਨਾਓ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਐਵੇਂ ਲਾਈ ਲੱਗ ਬਣ ਕੇ ਤੇ ਅਸੀਂ ਵੀ ਜਾਣਾ ਹੈ ਜੀ ਉੱਥੇ ਉਹ ਦਰਗਾਹ ਤੇ ਖਿਆਲ ਰਹੇ, ਫਿਰ ਦਰਗਾਹ ਹੈ ਕੀ ਹੈ? ਕਿਉਂਕਿ ਅਸੀਂ ਲਾਈਵ ਕਲਾਸ ਨਹੀਂ ਲੈਂਦੇ ਤੇ ਇਸ ਕਰਕੇ ਕੁਐਸਚਨ ਆਨਸਰਸ ਨਹੀਂ ਹੋ ਸਕਦੇ। ਇਸ ਕਰਕੇ, ਔਰ ਕਿਉਂਕਿ ਗੁਰੂ ਨਾਨਕ ਸਾਈਕੈਟ੍ਰਿਸਟ ਹੈ, ਸੋ ਉਹ ਸੋਚ, ਉਹ ਖਿਆਲ ਜਿੱਥੇ ਜਿਹਦੇ ਰਾਹੀਂ ਕਰਮ ਕਰਕੇ ਮੈਨੂੰ ਰੱਬ ਦੀ ਹਜ਼ੂਰੀ ਦੀ ਨੇੜਤਾ ਮਿਲੇ, ਰੱਬ ਦੀ ਹੋਂਦ ਦੀ ਨੇੜਤਾ ਮਿਲੇ, ਨੇੜਾ ਹੈ ਦੂਰ ਨਾ ਜਾਣਿਓ ਹੋਵੇ, ਉਹ ਦਰਗਾਹ ਹੈ। ਜਿਸ ਸਟੇਟ ਆਫ ਮਾਈਂਡ ਦੇ ਵਿੱਚ ਮੈਂ ਆਪਣੇ ਆਪ ਨੂੰ ਸੁਰਖਰੂ ਮਹਿਸੂਸ ਕਰਾਂ, ਦਰਗਾਹ ਪ੍ਰਵਾਨ ਹੋ ਗਿਆ। ਗੱਲ ਨਾ ਸਮਝ ਆਈ ਹੋਵੇ, ਸਵਾਲ ਪਾਇਓ, we will talk in details. For now, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।